Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਜੀਰੇ ਦਾ ਇਸਤੇਮਾਲ ਕਰਕੇ ਕਿਵੇਂ ਚਮੜੀ ਦੀ ਇਨਫੈਕਸ਼ਨ ਤੋਂ ਰਾਹਤ ਪਾਈ ਜਾ ਸਕਦੀ ਹੈ। ਚਮੜੀ ਦਾ ਰੋਗ ਹੋਣਾ ਕੋਈ ਆਮ ਸਮੱਸਿਆ ਨਹੀਂ ਹੈ। ਇਹ ਰੋਗ ਦੋਸਤੋ ਗੰਦਗੀ ਕਾਰਨ ਵੀ ਹੋ ਸਕਦਾ ਹੈ। ਜੇਕਰ ਤੁਸੀਂ ਸਕਿਨ ਨੂੰ ਸਾਫ਼ ਨਹੀਂ ਰੱਖਦੇ ਤਾਂ ਦੋਸਤੋ ਸਕਿਨ ਤੇ ਹੋਣ ਵਾਲੀਆਂ ਬਿਮਾਰੀਆਂ ਵੀ ਵੱਧ ਸਕਦੀਆਂ ਹਨ। ਕੁਝ ਲੋਕਾਂ ਨੂੰ ਦੋਸਤੋ ਇਹ ਰੋਗਾਂ ਨਾਲ ਲੜਨ ਦੀ ਸ਼ਕਤੀ ਘੱਟ ਹੋਣ ਕਾਰਨ ਵੀ ਹੋ ਸਕਦੇ ਹਨ। ਇਸ ਕਾਰਨ ਦੋਸਤੋ ਰੋਗ ਦੀ ਚਪੇਟ ਵਿੱਚ ਆਉਣਾ ਬਹੁਤ ਛੇਤੀ ਹੋ ਸਕਦਾ ਹੈ। ਜੇਕਰ ਤੁਸੀਂ ਵੀ ਦੋਸਤੋ ਸਕਿਨ ਦੀ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਤੋਂ ਪੀੜਿਤ ਹੋ ਤਾਂ ਤੁਸੀਂ ਦੋਸਤੋ ਬਿਲਕੁਲ ਵੀ ਪਰੇਸ਼ਾਨ ਨਾ ਹੋਵੋ, ਕਿਉਂਕਿ ਦੋਸਤੋ ਸਕਿਨ ਦੇ ਰੋਗ ਦਾ ਇਲਾਜ ਤੁਹਾਡੇ ਰਸੋਈ ਵਿੱਚ ਹੀ ਪਿਆ ਹੈ। ਜ਼ਿਆਦਾਤਰ ਦੋਸਤੋ ਸਾਡੇ ਖਾਣ ਵਾਲੀਆਂ ਚੀਜ਼ਾਂ ਵਿੱਚ ਇਸਤੇਮਾਲ ਕੀਤੇ ਜਾਣ ਵਾਲਾ ਜੀਰਾ ਆਯੁਰਵੈਦਿਕ ਗੁਣਾਂ ਨਾਲ ਭਰਪੂਰ ਹੁੰਦਾ ਹੈ। ਬਸ ਦੋਸਤੋ ਸਾਨੂੰ ਇਸ ਨੂੰ ਵਰਤਣ ਦਾ ਸਹੀ ਤਰੀਕਾ ਆਉਣਾ ਚਾਹੀਦਾ ਹੈ। ਤਾਂ ਦੋਸਤੋ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਇਹ ਕਿਵੇਂ ਸਾਡੀ ਸਕਿਨ ਇਨਫੈਕਸ਼ਨ ਨੂੰ ਦੂਰ ਕਰਦਾ ਹੈ। ਜੀ ਹਾਂ ਦੋਸਤੋ, ਰੁੱਖੀ ਸਕਿਨ ਵਿੱਚ ਦੋਸਤੋ ਖੁਜਲੀ, ਰੈਡਨੈਸ ਜਾਂ ਦਾਣੇ ਹੋ ਜਾਂਦੇ ਹਨ। ਇਸ ਦੇ ਵਿੱਚ ਦੋਸਤੋ ਜੀਰੇ ਦਾ ਇਸਤੇਮਾਲ ਕਰਕੇ ਤੁਸੀਂ ਇਸ ਸਮੱਸਿਆ ਤੋਂ ਰਾਹਤ ਪਾ ਸਕਦੇ ਹੋ। ਜੀਰੇ ਵਿੱਚ ਐਂਟੀ ਫੰਗਲ ਗੁਣ ਹੋਣ ਤੇ ਜੀਰੇ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ। ਜੀਰੇ ਦੀ ਮਦਦ ਨਾਲ ਮੂੰਹ ਉੱਤੇ ਕਿੱਲ, ਫਿੰਸੀਆਂ ਅਤੇ ਫੋੜੇ ਵਰਗੀਆਂ ਸਮੱਸਿਆਵਾਂ ਦਾ ਵੀ ਇਲਾਜ ਕੀਤਾ ਜਾ ਸਕਦਾ ਹੈ, ਕਿਉਂਕਿ ਦੋਸਤੋ ਇਸ ਵਿੱਚ ਥਾਈਮੋਲ, ਫਾਸਫੋਰਸ ਵਰਗੇ ਤੱਤ ਪਾਏ ਜਾਂਦੇ ਹਨ। ਹੁਣ ਦੋਸਤੋ ਗੱਲ ਕਰਦੇ ਹਾਂ ਕਿ ਇਸ ਨੂੰ ਵਰਤਣ ਦਾ ਤਰੀਕਾ। ਸਭ ਤੋਂ ਪਹਿਲਾਂ ਦੋਸਤੋ ਗੱਲ ਕਰਦੇ ਹਾਂ ਜੀਰੇ ਦਾ ਪਾਣੀ। ਸਕਿਨ ਇਨਫੈਕਸ਼ਨ ਨੂੰ ਦੂਰ ਕਰਨ ਦੇ ਲਈ ਡਾਈਟ ਦੀ ਅਹਿਮ ਭੂਮਿਕਾ ਹੁੰਦੀ ਹੈ। ਤੁਸੀਂ ਜੋ ਵੀ ਖਾਂਦੇ ਹੋ ਉਸ ਦਾ ਸਿੱਧਾ ਅਸਰ ਤੁਹਾਡੀ ਸਕਿਨ ਤੇ ਪੈਂਦਾ ਹੈ। ਸਕਿਨ ਦੀ ਇਨਫੈਕਸ਼ਨ ਦੂਰ ਕਰਨ ਲਈ ਤੁਸੀਂ ਦੋਸਤੋ ਜੀਰੇ ਦਾ ਪਾਣੀ ਪੀਣਾ ਹੈ। ਇਸ ਦੇ ਲਈ ਤੁਸੀਂ ਦੋਸਤੋ ਜੀਰੇ ਦੇ ਪਾਣੀ ਨੂੰ ਉਬਾਲ ਕੇ ਅਤੇ ਛਾਣ ਕੇ ਸਵੇਰੇ ਖਾਲੀ ਪੇਟ ਇਸ ਦਾ ਸੇਵਨ ਕਰਨਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀਰਾ ਪਾਊਡਰ ਦੀ। ਇਨਫੈਕਸ਼ਨ ਹੋਣ ਤੇ ਤੁਸੀਂ ਦੋਸਤੋ ਜੀਰਾ ਪਾਊਡਰ ਦਾ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਦੋਸਤੋ ਮੀਂਹ ਦੇ ਮੌਸਮ ਵਿੱਚ ਅਕਸਰ ਹੀ ਲੋਕਾਂ ਨੂੰ ਹੱਥਾਂ ਜਾਂ ਪੈਰਾਂ ਉੱਤੇ ਲਾਲ ਰੰਗ ਦੇ ਨਿਸ਼ਾਨ ਜਾਂ ਦਾਣੇ ਆ ਜਾਂਦੇ ਹਨ। ਇਹ ਇਨਫੈਕਸ਼ਨ ਦਾ ਕਾਰਨ ਹੁੰਦਾ ਹੈ। ਇਨਫੈਕਸ਼ਨ ਨੂੰ ਦੂਰ ਕਰਨ ਲਈ ਜੀਰਾ ਪਾਊਡਰ ਦਾ ਇਸਤੇਮਾਲ ਕਰ ਸਕਦੇ ਹੋ। ਜੀਰਾ ਪਾਊਡਰ ਵਿੱਚ ਟੀ ਟਰੀ ਆਇਲ ਅਤੇ ਨਿੰਮ ਦੀਆਂ ਪੱਤੀਆਂ ਨੂੰ ਮਿਲਾ ਕੇ ਤੁਸੀਂ ਦੋਸਤੋ ਇਸ ਦੇ ਮਿਸ਼ਰਣ ਨੂੰ ਇਨਫੈਕਸ਼ਨ ਵਾਲੇ ਹਿੱਸੇ ਉੱਤੇ ਲਗਾਉਣਾ ਹੈ। ਇਸ ਦੇ ਨਾਲ ਤੁਹਾਨੂੰ ਬਹੁਤ ਜਲਦੀ ਆਰਾਮ ਵੇਖਣ ਨੂੰ ਮਿਲ ਜਾਵੇਗਾ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀਰੇ ਦੇ ਤੇਲ ਦੀ। ਸਕਿਨ ਦੀ ਇਨਫੈਕਸ਼ਨ ਹੋਣ ਤੇ ਅਤੇ ਇਸ ਦੇ ਨਾਲ ਤੁਹਾਨੂੰ ਖੁਜਲੀ ਅਤੇ ਖਾਰਸ਼ ਵੀ ਹੋ ਸਕਦੀ ਹੈ। ਇਸ ਦੇ ਨਾਲ ਤੁਹਾਡੇ ਦੋਸਤੋ ਉਸ ਜਗ੍ਹਾ ਉੱਤੇ ਸੋਜ ਵੀ ਆ ਸਕਦੀ ਹੈ। ਇਹਨਾਂ ਲੱਛਣਾਂ ਨੂੰ ਦੂਰ ਕਰਨ ਲਈ ਤੁਸੀਂ ਦੋਸਤੋ ਜੀਰੇ ਦੇ ਤੇਲ ਦਾ ਇਸਤੇਮਾਲ ਕਰ ਸਕਦੇ ਹੋ। ਜੀਰੇ ਦਾ ਤੇਲ ਬਣਾਉਣ ਲਈ ਤੁਸੀਂ ਨਾਰੀਅਲ ਦੇ ਤੇਲ ਨੂੰ ਗਰਮ ਕਰੋ ਅਤੇ ਇਸ ਵਿੱਚ ਜੀਰੇ ਨੂੰ ਪੀਸ ਕੇ ਇਸ ਵਿੱਚ ਮਿਲਾ ਦਿਓ ਅਤੇ ਤੇਲ ਜਦੋਂ ਰੰਗ ਬਦਲਣ ਲੱਗੇ ਤਾਂ ਦੋਸਤੋ ਇਸ ਨੂੰ ਹਲਕੀ ਆਂਚ ਉੱਤੇ ਗਰਮ ਕਰੋ ਅਤੇ ਫਿਰ ਦੋਸਤੋ ਇਸ ਨੂੰ ਛਾਣ ਕੇ ਅੱਡ ਕਰ ਲਓ। ਇਸ ਦੇ ਨਾਲ ਦੋਸਤੋ ਤੁਹਾਡਾ ਜੀਰੇ ਦਾ ਤੇਲ ਤਿਆਰ ਹੋ ਜਾਵੇਗਾ ਤੇ ਇਸ ਤੇਲ ਨੂੰ ਇਨਫੈਕਸ਼ਨ ਵਾਲੇ ਹਿੱਸੇ ਉੱਤੇ ਲਗਾਉਣ ਨਾਲ ਬਹੁਤ ਜਲਦੀ ਆਰਾਮ ਵੇਖਣ ਨੂੰ ਤੁਸੀਂ ਮਿਲ ਸਕਦਾ ਹੈ। ਦੋਸਤੋ ਇੰਨਾ ਆਸਾਨ ਤਰੀਕਾ ਹੈ ਕਿ ਤੁਸੀਂ ਜੀਰੇ ਦੀ ਮਦਦ ਨਾਲ ਆਪਣੀ ਇਨਫੈਕਸ਼ਨ ਤੋਂ ਛੁਟਕਾਰਾ ਪਾ ਸਕਦੇ ਹੋ। ਤਾਂ ਦੋਸਤੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ। ਧੰਨਵਾਦ।